ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਮਰੀਕਾ ਦੇ ਵਿੱਚ ਦੇਸ਼ ਨਿਕਾਲੇ ਉੱਤੇ ਲਗਾਤਾਰ ਸਖਤੀ ਵਰਤੀ ਜਾ ਰਹੀ ਹੈ। ਇਮੀਗ੍ਰੇਸ਼ਨ ਨਿਯਮਾਂ ਨੂੰ ਲੈ ਕੇ ਅਮਰੀਕਾ ਹੋਰ ਵੀ ਇਸ ਵੇਲੇ ਦੇਸ਼ ਨਿਕਾਲੇ ਦੇ ਪ੍ਰਤੀ ਸਖਤ ਹੋ ਗਿਆ। ਜਿੱਥੇ ਪਹਿਲਾਂ ਗੈਰ ਕਾਨੂੰਨੀ ਦਸਤਾਵੇਜ਼ ਵਾਲੇ ਜਿੰਨੇ ਵੀ ਉੱਥੇ ਇਮੀਗ੍ਰੇਸ਼ਨ ਨਾਲ ਸੰਬੰਧਿਤ ਸੀ, ਉਹਨਾਂ ਨੂੰ ਦੇਸ਼ ਨਿਕਾਲੇ ਦਿੱਤੇ ਗਏ, ਜਿਸ ਦੇ ਵਿੱਚ ਭਾਰਤ ਦੇ ਵਿੱਚ ਵੀ ਤਿੰਨ ਜਹਾਜ਼ ਲਗਭਗ ਇਮੀਗ੍ਰੇਸ਼ਨ ਦੇ ਨਾਲ ਗੈਰ ਦਸਤਾਵੇਜ਼ੀ ਸੀ, ਉਹਨਾਂ ਨੂੰ ਭੇਜ ਵਾਪਸ ਭੇਜਿਆ ਗਿਆ। ਤਾਂ ਉਹਦੇ ਨਾਲ ਹੋਰ ਦੇਸ਼ਾਂ ਦੇ ਵਿੱਚ ਵੀ ਜਿਹੜੇ ਨੇ ਉੱਥੇ ਨਾਗਰਿਕ ਸੀ, ਜਿਹੜੇ ਉੱਥੇ ਦੇ ਜਿਹੜੇ ਕਿ ਗੈਰ ਦਸਤਾਵੇਜ਼ੀ ਸੀ, ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਉਸੇ ਢੰਗ ਦੇ ਨਾਲ ਦੁਬਾਰਾ ਹੁਣ ਅਮਰੀਕਾ ਹੋਰ ਵੀ ਸਖਤ ਜਿਹੜਾ ਉਹਦੇ ਲਈ ਨਿਯਮਾਂ ਨੂੰ ਬਰੀਕੀ ਕਰ ਰਿਹਾ। ਉਹਦੇ ਵਿੱਚ ਜੇ ਤੁਹਾਨੂੰ ਦੱਸ ਦਈਏ ਕਿ ਸਰਕਾਰ ਜਿਹੜੀ ਹੈ ਇਮੀਗ੍ਰੇਸ਼ਨ ਲਾਜ਼ ਨੂੰ ਬੜੀ ਸਖਤੀ ਦੇ ਨਾਲ ਹੁਣ ਲਾਗੂ ਕਰ ਰਹੀ ਹੈ। ਬਾਰਡਰ ਦੇ ਉੱਤੇ ਕਾਫੀ ਜ਼ਿਆਦਾ ਸਖਤੀ ਕਰ ਦਿੱਤੀ ਗਈ ਹੈ। ਐਸੇ ਤਰ੍ਹਾਂ ਹੀ ਜਿਵੇਂ ਹੁਣ ਇੰਟਰਨੈਸ਼ਨਲ ਇਨਫੋਰਸਮੈਂਟ ਹੈ, ਉਸ ਦੇ ਵਿੱਚ ਤਿੰਨ ਕਿਸਮ ਦੀ ਇਨਫੋਰਸਮੈਂਟ ਖੜੀ ਹੋ ਗਈ ਹੈ ਤੇ ਉਹ ਜਿਹੜੇ ਲੋਕਾਂ ਨੇ ਜੁਰਮ ਵਗੈਰਾ ਕੀਤੇ ਹੋਏ ਨੇ, ਉਹ ਵੀ ਇਹਦੇ 'ਚ ਸ਼ਾਮਲ ਹੋਣਗੇ, ਤੇ ਇੱਥੇ ਚਾਹੇ ਛੋਟੇ ਜੁਰਮ ਨੇ ਚਾਹੇ ਵੱਡੇ ਜੁਰਮ ਨੇ। ਤੇ ਦੂਜੇ ਉਹ ਜਿਨ੍ਹਾਂ ਨੇ ਡੈਪੂਟੇਸ਼ਨ ਜਿਨ੍ਹਾਂ ਉੱਤੇ ਲੱਗੀ ਹੋਈ ਹੈ ਜਾਂ ਜਿਨ੍ਹਾਂ ਦੇ ਕਾਗਜ਼ ਜਿਹੜੇ ਡੈਪੂਟੇਸ਼ਨ 'ਚ ਲੱਗੇ ਹੋਏ ਨੇ ਜਾਂ ਜਾਂ ਕਿਤੇ ਹੋਰ ਉਹ ਗਏ ਹੋਏ ਨੇ। ਤਾਂ ਤੀਜੇ ਉਹ ਜਿਹੜੇ ਫਲਾਈਟ ਰਿਸਕ ਨੇ ਤੇ ਜਿਨ੍ਹਾਂ ਨੂੰ ਅਮਰੀਕਾ ਇਹ ਦਰਸਾਉਂਦਾ ਕਿ ਇਹ ਸਾਡੇ ਇੰਟਰਸਟ ਦੇ ਖਿਲਾਫ ਨੇ, ਤਾਂ ਉਹਨਾਂ ਉੱਤੇ ਵੀ ਇਹ ਇਨਫੋਰਸਮੈਂਟ ਹੋ ਰਹੀ ਹੈ। ਤੇ ਅਸੀਂ ਕਹਿੰਦੇ ਰੋਜ਼ ਜਿਹੜੀ ਹੈ ਉਹ ਖਬਰਾਂ ਦੇਖਦੇ ਹਾਂ ਜਿਸ ਦੇ ਉੱਤੇ ਖਾਸ ਤੌਰ ਤੇ ਅਮਰੀਕਾ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਸਖਤੀ ਕਰ ਰਿਹਾ। ਤਾਂ ਇਸ ਦੇ ਨਾਲ ਨਾਲ ਇੱਕ ਹੋਰ ਨਵੀਂ ਚੀਜ਼ ਐਡ ਹੋਈ ਹੈ ਕਿ ਜਿਨ੍ਹਾਂ ਨੇ ਕਿਸੇ ਬਾਹਰਲੇ ਮੁਲਕਾਂ ਦੇ ਵਿੱਚ ਕ੍ਰਾਈਮ ਕੀਤੇ ਨੇ, ਖਾਸ ਕਰਕੇ ਇੰਡੀਆ ਦੇ ਵਿੱਚ ਜਾਂ ਕਿਸੇ ਹੋਰ ਦੇਸ਼ਾਂ ਦੇ ਵਿੱਚ, ਉਹਨਾਂ ਨੂੰ ਫੜਨਾ ਵੀ ਸ਼ੁਰੂ ਕਰ ਦਿੱਤਾ ਗਿਆ। ਸੋ ਹੁਣ ਪਿੱਛੇ ਜਿਹੇ ਭਾਰਤ ਸਰਕਾਰ ਦੀ ਬੇਨਤੀ ਉੱਤੇ ਹਰਪ੍ਰੀਤ ਸਿੰਘ ਨਾਂ ਦਾ ਇੱਕ ਵਿਅਕਤੀ ਸੈਕਰਾਮੈਂਟੋ ਐਫ ਬੀ ਆਈ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਤਾਂ ਉਹਦੇ ਉੱਤੇ ਚਾਰਜਿਸ ਇਹ ਨੇ ਕਿ ਉਹਨੇ ਪੰਜਾਬ ਦੇ ਵਿੱਚ ਕੁਝ ਕ੍ਰਿਮੀਨਲ ਗਤੀਵਿਧੀਆਂ ਹੋਈਆਂ ਨੇ, ਉਸ ਦੇ ਵਿੱਚ ਹਿੱਸਾ ਲਿਆ ਜਾਂ ਕਰਵਾਈਆਂ ਨੇ। ਤੇ ਇਸ ਦੇ ਨਾਲ ਨਾਲ ਕੁਝ ਇਨਫੋਰਸਮੈਂਟ ਉਹਨਾਂ ਬੰਦਿਆਂ ਉੱਤੇ ਵੀ ਹੋ ਰਹੀ ਹੈ ਜਿਨ੍ਹਾਂ ਉੱਤੇ ਇਹ ਇਲਜ਼ਾਮ ਨੇ ਕਿ ਉਹ ਜਿਹੜੇ ਨੇ ਉਹ ਯਾਨੀ ਕਿ ਅਮਰੀਕਾ ਤੋਂ ਕਾਲਾਂ ਕਰ ਕਰਕੇ ਲੋਕਾਂ ਨੂੰ ਡਰਾਉਂਦੇ ਨੇ ਜਾਂ ਫਿਰ ਕਿਸੇ ਕਿਸਮ ਦੀਆਂ ਫਿਰੌਤੀਆਂ ਮੰਗਦੇ ਨੇ। ਸੋ ਇਸ ਦੇ ਵਿੱਚ ਇੱਕ ਇਹ ਨਵਾਂ ਚੈਪਟਰ ਐਡ ਕੀਤਾ ਗਿਆ ਕਿ ਜੇ ਵਿਦੇਸ਼ ਦੇ ਵਿੱਚ ਯਾਨੀ ਕਿ ਫੋਰਨ ਕੰਟਰੀ ਦੇ ਵਿੱਚ ਕਿਸੇ ਦੀ ਕਿਸੇ ਕਿਸਮ ਦੇ ਕ੍ਰਿਮੀਨਲ ਕੇਸਾਂ ਵਿੱਚ ਸ਼ਮੂਲੀਅਤ ਪਿੱਛੇ ਰਹੀ ਹੈ ਜਾਂ ਹੁਣ ਵੀ ਹੈਗੀ ਹੈ, ਤਾਂ ਉਹਦਾ ਜੇ ਨਾਮ ਉਸ ਲਿਸਟ 'ਚ ਆਉਂਦਾ, ਤਾਂ ਜੇ ਉਹ ਕੰਟਰੀ ਰਿਕੁਐਸਟ ਕਰਦੀ ਹੈ ਅਮਰੀਕਾ ਨੂੰ ਕਿ ਸਾਨੂੰ ਇਹ ਬੰਦਾ ਚਾਹੀਦਾ ਜਾਂ ਲੋੜੀਂਦਾ, ਤਾਂ ਉਹਨੂੰ ਵੀ ਸਰਕਾਰ ਉਸੇ ਲੈਵਲ ਉੱਤੇ ਗ੍ਰਿਫਤਾਰ ਕਰੇਗੀ ਜਿਹਦੇ ਉੱਤੇ ਬਾਕੀਆਂ ਨੂੰ ਕੀਤਾ ਜਾ ਰਿਹਾ। ਜਿਵੇਂ ਯੂ ਐਸ ਏ ਦੇ ਵਿੱਚ ਪੁਲਿਸ ਵੱਲੋਂ ਜਿਹੜੀਆਂ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ, ਉਸ ਦੇ ਉੱਤੇ ਵੀ ਉਹੀ ਲਾਗੂ ਹੋਣਗੀਆਂ, ਭਾਵੇਂ ਕਿ ਉਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਸੋ ਇਹ ਜਿਹੜਾ ਕੇਸ ਪਿੱਛੇ ਜਿਹੇ ਸੈਕਰਾਮੈਂਟੋ ਵਿਖੇ ਇੱਕ Punjabi ਬੰਦਾ ਜਿਹੜਾ ਹਰਪ੍ਰੀਤ ਸਿੰਘ ਫੜਿਆ ਗਿਆ, ਜੋ ਇਸ ਲੜੀ ਦੇ ਤਹਿਤ ਪਹਿਲੀ ਗ੍ਰਿਫਤਾਰੀ ਹੈ, ਤੇ ਉਸ ਤੋਂ ਬਾਅਦ ਸਰਕਾਰ ਨੇ ਇਹ ਕਿਹਾ ਕਿ ਇਸ ਦੇ ਵਿੱਚ ਜਿਹੜੇ ਹੋਰ ਵੀ ਬੰਦੇ ਸ਼ਾਮਲ ਨੇ ਜਿਨ੍ਹਾਂ ਦੀਆਂ ਉਹਨਾਂ ਨੂੰ ਲਿਸਟਾਂ ਆਈਆਂ ਨੇ ਹੋਰ ਦੇਸ਼ਾਂ ਤੋਂ, ਖਾਸ ਕਰਕੇ ਇੰਡੀਆ ਜਾਂ ਕਿਸੇ ਹੋਰ ਦੇਸ਼ਾਂ ਤੋਂ, ਉਹਨਾਂ ਉੱਤੇ ਵੀ ਇਹੀ ਕਾਰਵਾਈ ਲਾਗੂ ਹੋਏਗੀ।
ਹੁਣ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਿਸ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਹੈਪੀ ਪਾਸ਼ੀਆ ਨਾਂ ਦਾ ਇੱਕ ਮਸ਼ਹੂਰ ਆਦਮੀ ਹੈ, ਜੋ ਕਿ ਪੰਜਾਬ ਦੇ ਵਿੱਚ ਕਈ ਗ੍ਰਨੇਡ ਹਮਲਿਆਂ ਦੇ ਲਈ ਜ਼ਿੰਮੇਵਾਰ ਹੈ। ਗ੍ਰਨੇਡ ਹਮਲੇ ਤੋਂ ਬਾਅਦ ਹੀ ਕਾਊਂਟਰ ਇੰਟੈਲੀਜੈਂਸ ਲਗਾਤਾਰ ਹੈਪੀ ਪਾਸੀਆ ਦੀਆਂ ਗਤੀਵਿਧੀਆਂ ਉੱਤੇ ਨਜ਼ਰ ਰੱਖ ਰਹੀ ਸੀ ਤੇ ਕਾਊਂਟਰ ਇੰਟੈਲੀਜੈਂਸ ਦੀ ਇਨਪੁਟ ਦੇ ਆਧਾਰ ਦੇ ਉੱਤੇ ਹੀ ਹੈਪੀ ਪਾਸ਼ੀਆ ਦੀ ਅਮਰੀਕਾ ਦੇ ਵਿੱਚ ਗ੍ਰਿਫਤਾਰੀ ਹੋਈ ਹੈ। ਹੁਣ ਦੱਸਣਯੋਗ ਇਹ ਵੀ ਹੈ ਕਿ ਅਮਰੀਕਾ ਸਥਿਤ ਖਾਲਿਸਤਾਨੀ ਅੱਤਵਾਦੀ ਹਰਪ੍ਰੀਤ ਸਿੰਘ ਉਰਫ ਹੈਪੀ ਪਾਸ਼ੀਆ ਨੂੰ ਅਮਰੀਕੀ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਯਾਨੀ ਕਿ ਆਈਸ ਨੇ ਗ੍ਰਿਫਤਾਰ ਕੀਤਾ ਤੇ ਪੰਜਾਬ ਪੁਲਿਸ ਅਤੇ ਐਨਆਈਏ ਦੇ ਅਨੁਸਾਰ ਪਾਸ਼ੀਆ ਪਾਕਿਸਤਾਨ ਸਥਿਤ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਅੱਤਵਾਦੀ ਹੈ ਜਿਹੜਾ ਹਰਵਿੰਦਰ ਸਿੰਘ ਉਰਫ ਰਿੰਦਾ, ਉਹਦੇ ਨਾਲ ਪੰਜਾਬ ਦੇ ਵਿੱਚ ਗਤੀਵਿਧੀ ਜਿਹੜੀਆਂ ਅੱਤਵਾਦੀ ਗਤੀਵਿਧੀਆਂ ਨੇ ਉਹਦੇ ਵਿੱਚ ਸ਼ਾਮਲ ਸੀ। ਤਾਂ ਇਹ ਗੈਂਗਸਟਰ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਕਈ ਗ੍ਰਨੇਡ ਹਮਲਿਆਂ ਦੇ ਲਈ ਜ਼ਿੰਮੇਵਾਰ ਹੈ। ਤਾਂ ਉਸ ਦੀ ਗ੍ਰਿਫਤਾਰੀ ਦੇ ਨਾਲ ਪੰਜਾਬ ਦੇ ਜ਼ਿਲ੍ਹਿਆਂ ਅਤੇ ਸਰਹੱਦੀ ਇਲਾਕਿਆਂ ਦੇ ਵਿੱਚ ਦੇਸ਼ ਵਿਰੋਧੀ ਗਤੀਵਿਧੀਆਂ ਨੂੰ ਖਤਮ ਕਰਨ ਦੇ ਵਿੱਚ ਮਦਦ ਮਿਲੇਗੀ। ਹੈਪੀ ਪਾਸ਼ੀਆ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਇਆ ਸੀ ਅਤੇ ਗ੍ਰਿਫਤਾਰੀ ਤੋਂ ਬਚਣ ਦੇ ਲਈ ਬਰਨਰ ਫੋਨਾਂ ਦੀ ਵਰਤੋਂ ਕਰਦਾ ਸੀ। ਪਾਸ਼ੀਆ ਚੌਦਾਂ ਗ੍ਰਨੇਡ ਹਮਲਿਆਂ ਦੇ ਵਿੱਚ ਲੋੜੀਂਦਾ ਸੀ, ਜਿਸ ਦੇ ਵਿੱਚ ਗਿਆਰਾਂ ਸਤੰਬਰ ਵੀਹ ਸੌ ਚੌਵੀ ਨੂੰ ਚੰਡੀਗੜ੍ਹ ਗ੍ਰਨੇਡ ਧਮਾਕਾ ਵੀ ਸ਼ਾਮਲ ਸੀ, ਜਿਸ ਨੂੰ ਉਸ ਦੇ ਜਿਹੜੇ ਨਿਰਦੇਸ਼ਾਂ ਦੇ ਉੱਤੇ ਦੋ ਨੌਜਵਾਨਾਂ ਨੇ ਅੰਜਾਮ ਦਿੱਤਾ ਸੀ। ਹੈਪੀ ਪਾਸ਼ੀਆ ਨੇ ਹੀ ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਪੁਲਿਸ ਸਟੇਸ਼ਨਾਂ ਉੱਤੇ ਹੋਏ ਧਮਾਕਿਆਂ ਦੇ ਨਾਲ ਨਾਲ ਲੁਧਿਆਣਾ ਕੋਲ ਧਮਾਕੇ ਦੀ ਜ਼ਿੰਮੇਵਾਰੀ ਵੀ ਲਈ ਸੀ। ਐਨਆਈਏ ਨੇ ਉਸ ਦੇ ਉੱਤੇ ਪੰਜ ਲੱਖ ਰੁਪਏ ਦਾ ਇਨਾਮ ਰੱਖਿਆ ਸੀ ਤੇ ਪਿਛਲੇ ਸੱਤ ਮਹੀਨਿਆਂ ਦੇ ਵਿੱਚ ਪੰਜਾਬ ਸੋਲਾਂ ਗ੍ਰਨੇਡ ਹਮਲਿਆਂ ਨਾਲ ਹਿੱਲ ਗਿਆ, ਜਿਸ ਦੇ ਵਿੱਚ ਪੁਲਿਸ ਚੌਕੀਆਂ ਅਤੇ ਭਾਜਪਾ ਨੇਤਾ ਮਨੋਰੰਜਨ ਕਾਲੀਆ ਵਰਗੀਆਂ ਰਾਜਨੀਤਿਕ ਹਸਤੀਆਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਤੇ ਹੁਣ ਅਮਰੀਕਾ ਇਸ ਗੱਲਾਂ ਲਈ ਸਖਤ ਹੈ ਤੇ ਉਹਨੇ ਇਨਫੋਰਸਮੈਂਟ ਨੂੰ ਹੋਰ ਸਖਤ ਜਿਹੜੇ ਆਈਸ ਨੂੰ ਹਦਾਇਤਾਂ ਕਰ ਦਿੱਤੀਆਂ ਨੇ ਤੇ ਬੜੀ ਬਰੀਕੀ ਦੇ ਨਾਲ ਜਿਹੜਾ ਹੁਣ ਛਾਨਣਾ ਲੱਗੇਗਾ ਤੇ ਜਿਨ੍ਹਾਂ ਦੇ ਕ੍ਰਿਮੀਨਲ ਰਿਕਾਰਡ ਨੇ, ਚਾਹੇ ਉਹ ਹੈਗੇ ਨੇ ਚਾਹੇ ਪਿੱਛੇ ਸੀ, ਤਾਂ ਉਹਨਾਂ ਉੱਤੇ ਵੀ ਇਹ ਕਾਰਵਾਈ ਜਿਹੜਾ ਲਾਗੂ ਹੋਏਗੀ ਤੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ।